ਸਭ ਤੋਂ ਪਹਿਲਾਂ ਬਣਿਆ ਉੱਨੀ ਸੌ ਇੱਕ ਚ ਚੀਫ਼ ਖ਼ਾਲਸਾ ਦੀਵਾਨ।
ਹਾਂਜੀ।
ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਚਾਹੁੰਦੀ, ਅ, ਅ, ਅਕਾਲੀ ਦਲ ਹੋਣ ਚਾਹੁੰਦਾ ਹੈ। ਉੱਨੀ ਸੌ ਪੱਚੀ ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਚਾਹੁੰਦਾ ਹੈ। ਇਹ ਜਿਹੜੀਆਂ ਤਿੰਨੋਂ ਇੰਸਟੀਟਿਊਸ਼ਨ ਸੀ, ਇਹਨਾਂ ਨੇ ਸਿੱਖੀ ਲਈ ਇੱਕ ਮੁੱਠ, ਇੱਕ ਡਾਇਰੈਕਸ਼ਨ 'ਚ ਕੰਮ ਕੀਤਾ।
ਜੀ।
ਇਹ ਇਹਨਾਂ ਦੀ ਆਪਸੀ ਇਤਫਾਕ ਸੀ, ਜਿਹਦੇ ਵਿੱਚੋਂ ਸਿੰਘ ਸਭਾ ਮੂਵਮੈਂਟ ਵੀ ਨਿਕਲੀ। ਇਹਨਾਂ ਕਰਕੇ ਇਹਨਾਂ ਕਰਕੇ ਅਸੀਂ ਗੁਰਦੁਆਰਿਆਂ ਦੇ ਕਬਜ਼ੇ ਵੀ ਛਡਾਏ ਨੇ ਤੇ ਪੰਥ ਨੇ ਜਿਹੜੀਆਂ ਅਚੀਵਮੈਂਟ ਸੀ ਇਸ ਧਰਤੀ ਤੇ ਕੀਤੀਆਂ ਨੇ, ਹਰ ਕਿਸਮ ਦੀ ਜੰਗ- ਅ, ਲੜਾਈ ਲੜੀ ਹੈ।
ਹੂੰ।
ਉਹ ਜਿਹੜਾ ਉੱਨੀ ਸੌ ਵੀਹ ਚ ਸ਼੍ਰੋਮਣੀ ਅਕਾਲੀ ਦਲ ਅ, ਦੀ ਫਾਰਮੇਸ਼ਨ ਹੋਈ ਹੈ, ਉਹਦਾ ਏਮ ਬੜਾ ਸਪਸ਼ਟ ਸੀ।
ਜੀ।
ਜਿਹੜਾ ਅਕਾਲੀ ਦਲ ਸੀ, ਇਹ ਉਹਨਾਂ ਲੋਕਾਂ ਦਾ ਇਕੱਠ ਸੀ, ਸਿੱਖਾਂ ਦਾ ਸੀ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਸੀ।
ਜੀ।
ਤੇ ਇਹਦਾ ਏਮ ਸੀ ਸਿੱਖਾਂ ਨੂੰ ਇਸ ਖਿੱਤੇ ਦੇ ਵਿੱਚ ਰਾਜਨੀਤਿਕ ਤੌਰ ਤੇ ਪ੍ਰੋਟੈਕਟ ਕਰਨਾ ਤੇ ਉਹਦੀ ਅਗਵਾਈ ਕਰਨਾ।
ਹੂੰ।
ਉਸ ਵੇਲੇ ਅਕਾਲੀ ਦਲ ਦੇ ਸੰਵਿਧਾਨ ਵਿੱਚ ਸੀ ਕਿ ਜਿਹੜਾ ਸਿੱਖ ਪਤਿਤ ਹੈ, ਉਹ ਇਸ ਅਕਾਲੀ ਦਲ ਦਾ ਮੈਂਬਰ ਨਹੀਂ ਸੀ ਹੋ ਸਕਦਾ।
ਹੂੰ।